ਵਿਸ਼ਾ: ਕੋਸ਼ਿਸ਼ ਦਾ ਕ੍ਰਿਸ਼ਮਾ। ਇੱਕ ਰਿਸ਼ੀ ਆਪਣੇ ਸ਼ਿਸ਼ ਨੂੰ ਕਿਸੇ ਔਖੀ ਤਪੱਸਿਆ ਲਈ ਤਿਆਰ ਕਰ ਰਿਹਾ ਸੀ, ਪਰ ਸ਼ਿਸ਼ ਦਾ ਹੀਆ ਨਹੀਂ ਸੀ ਪੈ ਰਿਹਾ। ਤਦ ਰਿਸ਼ੀ ਨੇ ਕਿਹਾ, ਮੂਰਖ, ਕੋਸ਼ਿਸ਼ ਕਰ। ਕੋਸ਼ਿਸ਼ ਕਰਨ ਵਾਲੇ ਅਮਰ ਹੋ ਜਾਂਦੇ ਐ। ਕਿਵੇਂ? ਸ਼ਿਸ਼ ਨੇ ਕਿਹਾ। ਤ੍ਰੇਤਾ ਯੁੱਗ 'ਚ ਜਦੋਂ ਰਾਮਚੰਦਰ ਲੰਕਾ ਤੱਕ ਪੁੱਜਣ ਲਈ ਸਮੁੰਦਰ ਤੇ ਪੁਲ ਬਣਾ ਰਹੇ ਸੀ, ਤਾਂ ਲੱਖਾਂ ਦੀ ਗਿਣਤੀ 'ਚ ਸੈਨਿਕ ਤੇ ਵਾਨਰ ਸੈਨਾ ਲੱਗੀ ਹੋਈ ਸੀ। ਤਦ ਵੀ ਇਹ ਕੰਮ ਸੌਖਾ ਨਹੀਂ ਸੀ ਲੱਗ ਰਿਹਾ। ਇੱਕ ਸਮਾਂ ਅਜਿਹਾ ਆਇਆ ਜਦੋਂ ਸੈਨਾ ਦਾ ਵਿਸ਼ਵਾਸ ਡੋਲਣ ਲੱਗਾ ਕਿ ਉਹ ਸੱਚਮੁੱਚ ਸਮੁੰਦਰ ਤੇ ਪੁਲ ਬਣਾ ਵੀ ਸਕੇਗੀ। ਰੁੱਖ ਤੇ ਬੈਠੀ ਇੱਕ ਗਲਹਿਰੀ ਨੇ ਸੈਨਿਕਾਂ ਦੀ ਇਹ ਦੁਵਿਧਾ ਦੇਖੀ ਤੇ ਸੁਣੀ। ਅਗਲੇ ਦਿਨ ਸੈਨਿਕਾਂ ਨੇ ਦੇਖਿਆ, ਇੱਕ ਗਲਹਿਰੀ ਪਹਿਲਾਂ ਆਪਣਾ ਪਿੰਡਾ ਸਮੁੰਦਰ ਦੇ ਪਾਣੀ 'ਚ ਡੋਬਦੀ, ਬਾਹਰ ਮਿੱਟੀ ਤੇ ਆ ਕੇ ਛੰਡ ਦਿੰਦੀ, ਫਿਰ ਉਹ ਆਪਣਾ ਪਿੰਡਾ ਸੁੱਕੀ ਮਿੱਟੀ ਨਾਲ ਲਬੇੜ ਕੇ ਪਾਣੀ 'ਚ ਜਾ ਕੇ ਘੋਲ ਦਿੰਦੀ। ਇੰਜ ਉਹ ਲਗਾਤਾਰ ਕਈ ਦਿਨ ਕਰਦੀ ਰਹੀ। ਸੈਨਿਕਾਂ ਨੇ ਪੁੱਛਿਆ, ਕੀ ਕਰ ਰਹੀ ਹੈ ਤੂੰ? ਦਿਸਦਾ ਨਹੀਂ, ਸਮੁੰਦਰ ਸੁਕਾ ਰਹੀ ਹਾਂ ਮੈਂ? ਗਲਹਿਰੀ ਨੇ ਕਿਹਾ, ਮੂਰਖ ਹੈ ਤੂੰ, ਮਾਮੂਲੀ ਜਿਹਾ ਪਾਣੀ ਬਾਹਰ ਕੱਢਣ ਤੇ ਥੋੜ੍ਹੀ ਜਿਹੀ ਮਿੱਟੀ ਘੋਲ ਦੇਣ ਨਾਲ ਸਮੁੰਦਰ ਸੁੱਕ ਜਾਏਗਾ? ਹਾਂ, ਸੁੱਕ ਜਾਏਗਾ। ਤੁਹਾਨੂੰ ਕੋਸ਼ਿਸ਼ ਵਿਚਲੀ ਤਾਕਤ ਦਾ ਪਤਾ ਨਹੀਂ। ਗਲਹਿਰੀ ਦੇ ਇੱਕ ਵਾਕ ਨੇ ਸੈਨਿਕਾਂ 'ਚ ਇੰਨਾ ਉਤਸ਼ਾਹ ਭਰ ਦਿੱਤਾ ਕਿ ਉਹ ਲੰਕਾ ਤੱਕ ਪੁਲ ਬਣਾਉਣ 'ਚ ਕਾਮਯਾਬ ਹੋ ਗਏ। ਗੁਰੂ ਨੇ ਕਿਹਾ, ਕੀ ਉਹ ਗਲਹਿਰੀ ਅਮਰ ਨਹੀਂ ਹੋ ਗਈ ਜਿਹਨੂੰ ਜੁਗਾਂ ਬਾਅਦ ਵੀ ਅਸੀਂ ਯਾਦ ਕਰ ਰਹੇ ਹਾਂ? ਧੰਨਵਾਦ।